ये देखो जी, इसको खोल, इसको।
ਮੈਂ ਕਰਨੈਲ ਸਿੰਘ, ਗਲੋਬਲ ਹਿਊਮਨ ਰਾਈਟ ਤੋਂ ਡਿਸਟ੍ਰਿਕਟ ਇੰਚਾਰਜ। ਅਸੀਂ ਅੱਜ ਦੇਖਿਆ, ਇੱਥੇ ਕੈਲਾਸ਼ ਨਗਰ ਚ ਆਏ ਸੀਗੇ ਤੇ ਵਿਹੜੇ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਗੰਦੇ ਤਰੀਕੇ ਦੇ ਨਾਲ ਸਮਾਨ ਬਣ ਰਿਹਾ ਸੀਗਾ। ਜਿਹੜਾ ਹੈਗਾ ਸਮਾਨ ਤੁਸੀਂ ਦੇਖਿਆ ਹੀ ਹੋਣਾ, ਆਲੂ ਕਿਸ ਤਰ੍ਹਾਂ ਸੜੇ ਪਏ ਆ, ਗੋਭੀ ਕਿਸ ਤਰ੍ਹਾਂ ਸੜੀ ਪਈ ਹੈ, ਸਾਰਾ ਸਮਾਨ, ਨਿਊਡਲ, ਮਨਚੂਰੀਅਨ, ਜੋ ਇਹਨਾਂ ਨੇ ਗੰਦੇ ਤਰੀਕੇ ਨਾਲ ਬਣਾਉਂਦੇ ਪਏ ਸੀ, ਨੰਗੇ ਹੋ ਕੇ ਬਣਾ ਰਹੇ ਸੀਗੇ, ਜਦ ਕਿ ਇਹ ਚੀਜ਼ਾਂ ਖਾਣ ਦੇ ਕਾਬਲ ਨਹੀਂ ਹੈ। ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇੱਦਾਂ ਦੇ ਜਿਹੜੇ ਹੋਰ ਵੀ ਕੋਈ ਵਿਹੜੇ ਚੱਲਦੇ ਪਏ ਆ, ਉਹਨਾਂ ਦੇ ਉੱਤੇ ਕਰੜੀ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੀ।
ਹਾਂਜੀ। ਹਾਂਜੀ ਸਰ, ਕੈਲਾਸ਼ ਨਗਰ ਪ੍ਰੀਤ ਵਿਹਾਰ ਪਹੁੰਚੇ ਹੋ, ਕਿਹਨਾਂ ਹਾਲਾਤਾਂ ਦੇ ਵਿੱਚ ਖਾਣਾ ਬਣਾਇਆ ਜਾ ਰਿਹਾ ਸੀਗਾ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਗੰਦੇ ਤਰੀਕੇ ਨਾਲ ਕੋਈ ਸਮੋਸੇ ਬਣਾਉਂਦਾ ਪਿਆ ਜਾਂ ਨਿਊਟਰੀ ਦਾ ਕੋਈ ਫਾਸਟ ਫੂਡ ਦਾ ਕੋਈ ਕੰਮ ਕਰਦੇ ਪਏ ਆ, ਤੇ ਸਾਡੀ ਟੀਮ ਨੇ ਅੱਜ ਅਚਾਨਕ ਇੱਥੇ ਦੌਰਾ ਕਰਕੇ ਇਹਨਾਂ ਨੂੰ ਇੱਥੇ ਇਸੇ ਮਾਹੌਲ ਦੇ ਵਿੱਚ ਇਹਨਾਂ ਨੂੰ ਫੜ ਲਿਆ। ਗੰਦ ਗੁੰਦ ਕਾਫੀ ਪਾਇਆ ਹੋਇਆ ਸੀ ਤੇ ਬਾਕੀ ਜਿੰਨਾ ਵੀ ਸਮਾਨ ਹੈ ਅਸੀਂ ਸਾਰੇ ਡਿਸਟਰੋਏ ਕਰਾਤਾ ਹੈ।
ਤੇ ਸਰ, ਕੀ ਕਾਰਵਾਈ ਕੀਤੀ ਇਹਨਾਂ ਨੇ?
ਇਹਨਾਂ ਸੈਂਪਲ ਲੈ ਲਿਆ ਤੇ ਬਾਕੀ ਸਮਾਨ ਡਿਸਟਰੋਏ ਕਰਕੇ ਇੱਕ ਅਨਹਾਈਜੀਨਿਕ ਦਾ ਚਲਾਨ ਕੱਟਤਾ ਇਹਨਾਂ ਦਾ। ਹਾਂਜੀ।
ਸਰ, ਹੋਰ ਇਦਾਂ ਦੇ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇੱਕ ਤੇ ਨਾ ਪਹਿਲੀ ਗੱਲ ਇਹ ਜਗ੍ਹਾ ਵੀ ਰਿਹਾਇਸ਼ ਹੈਗੀ ਹੈ, ਰਿਹਾਇਸ਼ ਦੇ ਵਿੱਚ ਹੀ ਲੋਕ ਕੰਮ ਕਰਦੇ ਆ, ਜਾਂ ਤੇ ਕਮਰਸ਼ੀਅਲ ਹੋਏ ਨਾ ਫਿਰ ਤੇ ਪਤਾ ਲੱਗ ਜਾਂਦਾ। ਰਿਹਾਇਸ਼ ਦੇ ਵਿੱਚ ਜੇ ਇਨਫੋਰਮੇਸ਼ਨ ਸਾਨੂੰ ਮਿਲੀ ਆ, ਉਸੇ ਇਨਫੋਰਮੇਸ਼ਨ ਬੇਸ ਤੇ ਆਏ ਅਸੀਂ ਤੇ ਲੋਕਾਂ ਨੂੰ ਕਹਿੰਦੇ ਜੇ ਤੁਹਾਨੂੰ ਪਤਾ ਲੱਗਦਾ ਕੋਈ ਇੰਜ ਗੰਦਾ ਕੰਮ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਦਿਓ। ਕੋਈ ਗੱਲ ਨਹੀਂ, ਜੋ ਵੱਧ ਤੋਂ ਵੱਧ।
ਮੈਂ ਘੁੰਮ ਕੇ ਵੇਖ ਲਿਆ ਤੁਹਾਡੇ, ਤੁਸੀਂ ਬਾਕੀ ਖਲੋ ਜਾਓ 2 ਸਾਲ।
ਜਾਂਦੇ ਨਾ।
कर डॉक्टर साहब का नाम लिखा था।
Sir, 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 sir.
ਆਹ ਦੇਖੋ ਸਰ।
एक रेहड़ी है, सामान इतना, एक रेहड़ी नहीं, 10 ਹੋਊਗੀ ਘੱਟੋ ਘੱਟ।
ਭਾਈ ਜੀ, ਰੇਹੜੀ ਹੈ।
ਹਾਂ।
ਕੋਲ ਜਾਂਦੇ। ਘਟ ਗਿਆ। ਤੁਸੀਂ ਕਿਹਾ ਕਰੋ ਕਿ ਇਹਨਾਂ ਨੂੰ ਬੈਨ ਕਰੋ। ਸਰਕਾਰ ਨੂੰ ਮੈਂ ਕਦੀ ਵੀ ਨਹੀਂ ਕਿਹਾ ਕਿ ਇਹਨਾਂ ਨੂੰ ਬੈਨ ਕਰ ਦਿਓ, ਫਾਸਟ ਫੂਡ ਬੈਨ ਕਰੋ। ਮੈਂ ਕਦੀ ਬੈਨ।